ਅਰਕਲ ਕਾਂਦੀ ਪਵਿੱਤਰ ਧਰਤੀ ਤੇ ਆਪਾਂ ਸ਼ਹੀਦ ਭਗਤ ਸਿੰਘ ਜੀ ਨੂੰ ਫਤਾਨੀ ਦੀ ਪੇਨ ਕਰਨ ਵਾਸਤੇ ਤੇ ਉਹਨਾਂ ਦੇ ਵਿਚਾਰ ਨੂੰ ਅੱਗੇ ਬਲਾਉਣ ਵਾਸਤੇ ਆਪਾਂ ਇਕੱਠੇ ਹੋਏ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਕੋਈ ਕੌਮਾਂ ਕੇ ਵਧੀਆਂ ਇੱਕ ਡਾਕਟਰ ਸਾਹਿਬ ਤੁਸੀਂ ਇੱਧਰ ਆ ਜੂ ਕਮਰੇ ਤੁਸੀਂ ਇੱਧਰ ਆ ਜੂ ਡਾਕਟਰ ਸਾਹਿਬ ਇੱਥੇ ਮੈਂ ਦਿਖਦਾ ਹੀ ਨਹੀਂ ਮਿਲਦਾ ਤੁਸੀਂ ਆਜੋ ਜੀ ਥੋੜਾ ਕੈਮਰਾ ਇਧਰ ਲਾ ਕਰ ਲੈ ਯਾਰ ਕੈਮਰਾ ਦੇਖਦਾ ਨਹੀਂ ਚਾਹੁੰਦਾ ਅਕੇਲਾ ਹੀ ਬੈਠਾ ਸਿੱਤੂ ਗਾਉਂ ਸਿੱਤੂ ਸਭ ਆਜੋ ਇਧਰ ਆਜੋ ਤੇ ਇਧਰ ਹੋ ਜਾ ਥੋੜੀ ਜਿਹੀ ਜਿਆਦਾ ਨਹੀਂ ਲੋ ਆਜ ਆਜ ਇੱਕ ਖੇਤਰਾ ਇੱਕ ਥੋੜੀ ਇਧਰ ਆਜੋ ਸਾਰੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਕੋਈ ਕੌਮਾਂਗੇ ਬਦਲ ਜੇ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਆਜ਼ਾਦੀ ਦੇ ਪਹਿਲੇ ਦਾ ਇਤਿਹਾਸ ਤੇ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ ਜੀ ਦੇ ਪ੍ਰਧਾਨ ਇੱਕ ਹਿੰਦੁਸਤਾਨੀ ਹੈ ਉਹ ਸ਼ਰੋਮਣੀ ਅਕਾਲੀ ਦਲ ਹੈ ਨਹੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਤਾਂ ਪਹਿਲੇ ਗਰੇਜ਼ ਹੁੰਦੇ ਸੀ ਜਿਹੜੀਆਂ ਸਿਧਾਂਤਾਂ ਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਹੈ ਤੇ ਜੋ ਹਿਸਤੀ ਅਕਾਲੀ ਦਲ ਦੀ ਆਜ਼ਾਦੀ ਤੋਂ ਪਹਿਲੇ ਦੀ ਤੇ ਆਜ਼ਾਦੀ ਦੇ ਬਾਅਦ ਦੀ ਮੈਨੂੰ ਲੱਗਦਾ ਨਹੀਂ ਕਿ ਕੋਈ ਪਾਰਟੀ ਉਸ ਹਿਸਤੀ ਤੇ ਉਸ ਸਿਧਾਂਤਾਂ 'ਤੇ ਕੋਈ ਖੜੀ ਹੋਈ ਹੋਏ ਜਿਹੜੀ ਅਕਾਲੀ ਦਲ ਵਾਂਗੂ ਅਕਾਲੀ ਦਲ ਸ਼੍ਰੋਮਣੀ ਕਾਲੀ ਦਲ ਪੋਲਿਟিক্যাল ਪਾਰਟੀ ਨਹੀਂ ਹੈ ਜਿਵੇਂ ਆਮ ਰੋਜ਼ ਪੋਲਿਟিক্যাল ਪਾਰਟੀ ਸੱਤਾ ਵਾਸਤੇ ਬਾਨੀ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ ਜ਼ੁਲਮ ਦੇ ਖਿਲਾਫ ਲੜਨ ਵਾਲੀ ਸੋਚ ਵਾਲੀ ਪਾਰਟੀ ਹੈ ਜਦੋਂ ਐਮਰਜੈਂਸੀ ਲੜੀ ਦੇਸ਼ ਵਿੱਚ ਸਾਰਾ ਚੁੱਪ ਸੀ ਸਭ ਤੋਂ ਪਹਿਲੇ ਜੇ ਮੋਰਚਾ ਲਾਇਆ ਸਭ ਤੋਂ ਪਹਿਲੀ ਗ੍ਰਿਫਤਾਰੀ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਤੇ ਸਭ ਤੋਂ ਵੱਧ ਦੇਸ਼ ਵਿੱਚ ਜੇ ਕੋਈ ਜੇਲ੍ਹਾਂ ਚ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ ਤੇ ਲੀਡਰਸ਼ਿਪ ਦੇ ਆਜ਼ਾਦੀ ਤੋਂ ਪਹਿਲੇ ਵੀ ਤੁਸੀਂ ਦੇਖੋ ਭਾਵੇਂ ਚਾਪੀਆਂ ਦਾ ਮੋਰਚਾ ਭਾਵੇਂ ਜਿੰਨੇ ਵੀ ਸੰਘਰਸ਼ ਕੀਤੇ ਅੰਗਰੇਜ਼ਾਂ ਦੇ ਖਿਲਾਫ ਦੂਜਿਆਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਉਹ ਕਾਹਲੀ ਦਲ ਦੀ ਲੀਡਰਸ਼ਿਪ ਨੇ ਕੀਤੇ ਜੇ ਤੁਸੀਂ ਮੈਂ ਪਾਰਲੀਮੈਂਟ ਵਿੱਚ ਕਿਹਾ ਸੀ ਮੈਂ ਕਿਹਾ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ ਜਦੋਂ ਵੀ ਪਾਰਲੀਮੈਂਟ ਗੱਲ ਹੁੰਦੀ ਹੈ ਦੇਸ਼ ਦੀ ਆਜ਼ਾਦੀ ਦੀ ਗੱਲ ਦੀ ਜੇ ਇਸ ਦੀ ਵਫਾਦਾਰੀ ਦੀ ਗੱਲ ਦੀ ਮੈਂ ਕਹਾਂ ਸਭ ਤੋਂ ਵੱਧ ਕੁਰਬਾਨੀਆਂ ਕੇ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਤੇ ਖਾਲਸਾ ਪੰਥ ਨੇ ਦਿੱਤੀਆਂ ਤੇ ਪੰਜਾਬੀਆ ਨੇ ਦਿੱਤੀਆਂ ਜੇ ਜਾਣਨਾ ਗਈਆਂ ਸ਼ਹਾਦਤਾਂ ਹੋਈਆਂ ਲੱਖਾਂ ਪਰਿਵਾਰ ਉਜੜੇ ਜਿਹੜਾ ਮਹਾਰਾਜਾ ਕਹਿੰਦੇ ਉਹਨਾਂ ਨੂੰ ਕੀ ਪਤਾ ਹੀ ਲੱਗਿਆ ਹੋਣਾ ਮੱਧ ਪ੍ਰਦੇਸ਼ ਚ ਉਹਨਾਂ ਨੂੰ ਕੀ ਉਹਦਾ ਐ ਨਹੀਂ ਦੇਖਿਆ ਹੋਣਾ ਜਦੋਂ ਆਜ਼ਾਦੀ ਮਿਲ ਗਈ ਆਪਣੇ ਪਰਿਵਾਰ ਉਜੜ ਗਏ ਘਰ ਉਜੜ ਗਏ ਸ਼ਹਾਦਤਾਂ ਹੋਈਆਂ ਜੰਗਾਂ ਤੇ ਇੱਥੇ ਲੜੀਆਂ ਦੂਜੇ ਯਾਪਾ ਹੋਈ ਆ ਜਾਂ ਬੰਗਾਲ ਦੇ ਸਾਈਡ ਤੇ ਤੇ ਜਿਹੜੀ ਉਸ ਪਾਰਟੀ ਜਿਹੜੀ ਹੈਗੀ ਉਹ ਪਾਰਟੀ ਨੂੰ ਕਿਤੇ ਕਿਤੇ ਕੋਈ ਲੋਕਾਂ ਨੂੰ ਉਸ ਵਰਕੇ ਕਿਤੇ ਕਿਤੇ ਕਹਿੰਦੇ ਆ ਜੀ ਆ ਰੈਡੀਕਲ ਹੈ ਇਹ ਹੈ ਉਹ ਹੈ ਮੈਂ ਲੱਗਦਾ ਜਿਹੜਾ ਕਾਹਲੀ ਦਲ ਦੀ ਸੋਚ ਹੈ ਨਾ ਮਨ ਲਗਾ ਜਿੱਦੀ ਦੇਸ਼ ਪ੍ਰਤੀ ਸਾਰੇ ਧਰਮਾਂ ਪ੍ਰਤੀ ਸਾਰੇ ਧਰਮਾਂ ਨੂੰ ਇਕੱਠੇ ਰੱਖਣਾ ਭਾਈਚਾਰੇ ਸਾਂਝ ਪ੍ਰਤੀ ਜੋ ਸੋਚ ਕਾਦੀ ਕਰਦੀ ਹੈ ਮਨ ਲਗਾ ਕਿਸੇ ਹੋਰ ਪਾਰਟੀ ਦੀ ਨਹੀਂ ਜਿਹੜੀਆਂ ਦੂਜੀਆਂ ਪਾਰਟੀਆਂ ਅੱਜ ਜਿੰਨੀਆਂ ਵੀ ਪਾਰਟੀਆਂ ਬੜੀਆਂ ਐ ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਹੈ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ ਤੇ ਉਹ ਭੈਣ ਭਰਾ ਨੂੰ ਲੜਾ ਕੇ ਇੱਕ ਬਰਾਦਰੀ ਨੂੰ ਲਾ ਕੇ ਉਹਨਾਂ ਦਾ ਏਮਾ ਵੋਟ ਪੋਲਿਟਿਕਸ ਅਕਾਲੀ ਦਾ ਦੀ ਸੋਚ ਹੈ ਕਿ ਪੰਜਾਬ ਕਿਵੇਂ ਸ਼ਾਂਤ ਰਹੂਗਾ ਕਿਵੇਂ ਅੱਗੇ ਰਹੂਗਾ ਕਿਵੇਂ ਤਰੱਕੀ ਰਹੂਗੀ ਕਿਵੇਂ ਕੌਮ ਅੱਗੇ ਜਾਊਗੀ ਤੁਸੀਂ ਜਦੋਂ ਵੀ ਤੁਸੀਂ ਸਾਨੂੰ ਸੁਣੋ ਸੋਚੋਗੇ ਜਾਂ ਦੇਖੋਗੇ ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਅਸੀਂ ਖਾਲਸਾ ਪੰਥ ਦੀ ਕਰਦੇ ਹਾਂ ਖਾਲਸਾ ਪੰਥ ਆਪਣੇ ਆਪਣੇ ਗੁਰੂਆਂ ਨੇ ਆਪਾਂ ਨੂੰ ਜਿਹੜੀ ਫਲਸਫੀ ਹੈ ਕੀ ਫਲਸਫੀ ਹੈ ਕਿ ਸਰਬੱਤ ਦੇ ਭਲਾ ਦੀ ਸੋਚੋ ਜੇ ਮਨ ਲੈਣਾ ਸਭ ਤੋਂ ਸੈਕੂਲਰ ਜੇ ਕੋਈ ਇਨਸਾਨ ਹੈ ਤੇ ਸਿੱਖ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਹੈ ਤੁਸੀਂ ਦੇਖੋ ਪੂਰੇ ਦੇਸ਼ ਵਿੱਚ ਦੰਗੇ ਹੁੰਦੇ ਹੈ ਪੰਜਾਬ ਤੇ ਕਿਤੇ ਹੋਏ ਹੀ ਨਹੀਂ ਕਿਉਂਕਿ ਅਸੀਂ ਰਿਸਪੈਕਟ ਕਰਦੇ ਹਾਂ ਇੱਕ ਦੂਜੇ ਦੇ ਪਰ ਹੁਣ ਦੇਸ਼ ਦੇ ਵਿੱਚ ਭਗਤ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ ਮਤਲਬ ਕੀ ਸੀ ਆ ਜਿਹੜਾ ਦੇਸ਼ ਆਪਣਾ ਬਣੂਗਾ ਉਹ ਦੇਸ਼ ਵਿੱਚ ਸਾਰਿਆਂ ਦਾ ਸਤਕਾਰ ਹੋਊਗਾ ਆ ਦੇਸ਼ ਸਾਰਿਆਂ ਦਾ ਹੋਊਗਾ ਸਾਰੇ ਧਰਮਾਂ ਦੇ ਲੋਕ ਇੱਥੇ ਆਪਣਾ ਸਮਝ ਕੇ ਰਹਿਣਗੇ ਕਿਸੇ ਨਾਲ ਵਿਤਕਰਾ ਨਹੀਂ ਹੋਊਗਾ ਤੇ ਹੁਣ ਚੀਜ਼ਾਂ ਹੋਰ ਹੋ ਰਹੀਆਂ ਜਿਹੜੀ ਸਹੀ ਸੋਚ ਹੈ ਭਗਤ ਸਿੰਘ ਜੀ ਦੀ ਉਹ ਸੋਚ ਤੇ ਅੱਜ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਚੱਲ ਨਹੀਂ ਰਹੀਆਂ ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਅਜੰਡਾ ਬਣ ਗਿਆ ਇਲੈਕਸ਼ਨ ਜਿੱਤਣਾ ਅਜੰਡਾ ਦੇਸ਼ ਨਹੀਂ ਇਲੈਕਸ਼ਨ ਜਿੱਤਣਾ ਬਣ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਤੁਸੀਂ ਇਤਿਹਾਸ 103 ਸਾਲ ਪੁਰਾਣੀ ਪਾਰਟੀ ਹੈ ਸੱਤਾ ਦਾ ਸੀ ਮਥਾ 20 ਸਾਲੀਂ ਬਾਅਦ ਸਾਬਤ ਸਾਹਿਬ ਦੇ ਟਾਈਮ ਆਪਾਂ ਇਹ ਸਰਕਾਰ ਬਣਾਈ ਹੈ ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ ਅਸੀਂ ਸਰਕਾਰ ਵਾਸਤੇ ਲੜੇ ਨਹੀਂ ਕਿਤੇ ਆਕਾਲੀ ਦਲ ਕਿਤੇ ਸਰਕਾਰ ਬਣਾਉਣ ਵਾਸਤੇ ਲੜੇ ਰਏ ਪੰਜਾਬ ਵਾਸਤੇ ਲੜਿਆ ਜੇ ਸਰਕਾਰ ਬਣਾਉਣੀ ਹੁੰਦੀ ਕੱਲੇ ਕਾਲੀ ਲੀਡਰਸ਼ਿਪ ਨੇ ਤੇ 16 ਸਾਲ ਝੇਲਣਾ ਜਾਂਦੀ ਲੋੜ ਨਹੀਂ ਸੀ ਜਿਹੜੇ ਕਾਲੀ ਲੀਡਰਸ਼ਿਪ ਕਈ ਇੱਥੇ ਲੀਡਰ ਬੈਠੇ ਆ ਜਿਨ੍ਹਾਂ ਨੇ 5 ਸਾਲ 7 ਸਾਲ 10 ਸਾਲ ਤੁਹਾਡੇ ਬਜ਼ੁਰਗਾਂ ਨੇ 5 ਸਾਲ ਦਾ ਉਦੋਂ ਅਸੀਂ ਵੀ ਸਮਝੌਤਾ ਕਰ ਸਕਦੇ ਜਿਵੇਂ ਅੱਜਕੱਲ ਕਰਦੇ ਲੋਕੀ ਕਿ ਸਾਨੂੰ ਪਾਵਰ ਦੇਈ ਚੱਲੋ ਤੇ ਅਸੀਂ ਤੁਹਾਡੇ ਨਾਲ ਤੁਸੀਂ ਸਾਨੂੰ ਨਾ ਬੁਲਾਓ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ ਪਰ ਨਹੀਂ ਅਕਾਲੀ ਦਲ ਨੇ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾ ਅਕਾਲੀ ਦਲ ਕਿਤੇ ਕੰਪਰੋਮਾਈਜ਼ ਕਰੇਗਾ ਸਾਡੇ ਵਾਸਤੇ ਸਰਕਾਰ ਨਹੀਂ ਸਾਡੇ ਵਾਸਤੇ ਪੰਜਾਬ ਆ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਪੰਜਾਬ ਦੀ ਤਰੱਕੀ ਆ ਪੰਜਾਬੀ ਭਾਈਚਾਰਕ ਸਾਂਝ ਆ ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ ਹਾਲਾ ਹੁਲਿਆ ਗਾ ਲੋ ਜਿਵੇਂ ਮੇਥੋਂ ਪਹਿਲੇ ਡਾਕਟਰ ਗੁਰਮੀਤ ਸਿੰਘ ਜੀ ਨੇ ਗੱਲ ਕੀਤੀ ਕਿ ਪੱਗ ਬਨ ਨਾਲ ਭਗਤ ਸਿੰਘ ਨਹੀਂ ਬਣ ਜਾਂਦੇ ਜਿਹੜਾ ਲੋਕ ਤੁਸੀਂ ਦੇਖੋ ਬੈਕਗਰਾਉਂਡ ਦੇਖੋ ਜਿਹੜੇ ਪੱਗ ਬਣ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ ਸਭ ਤੋਂ ਵੱਡੇ ਠੱਗ ਉਹ ਹੁੰਦੇ ਆ ਪੱਗ ਬਣ ਲੈਣਗੇ ਭਗਤ ਸਿੰਘ ਰਾਤ ਨੂੰ ਜਾ ਕੇ ਤਾਰੂ ਦੇ ਲਾਗ ਤੇ ਲਾ ਕੇ ਸਾਰਾ ਕੰਮ ਕਰਦੇ ਆ ਉਹਨਾਂ ਅਜੇ ਚੀਫ ਮਿਨਿਸਟਰ ਆਪਣਾ ਅਕਲ ਭਨੇ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤਾਂ ਪੱਗ ਬੰਨੀ ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ ਤੁਸੀਂ ਦੇਖੋ ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ ਉਹ ਆਮ ਆਦਮੀ ਪਾਰਟੀ ਦਾ ਹੋਊਗਾ ਤੁਸੀਂ ਇੰਨਾ ਦੇ ਐਮਐਲਏ ਦਾ ਕਿਰਦਾਰ ਦੇਖ ਲਓ ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ ਹੁਣ ਤਾਂ ਭਗਤ ਸਿੰਘ ਜੀ ਨੂੰ ਮਲਾ ਦਾ ਮਲਾ ਦੇ ਜਿਹੜੇ ਉਹਨਾਂ ਨੇ ਕੰਮ ਰੱਖੇ ਹੋਣੇ ਆ ਰਸਤੇ ਆ ਰਿਆ ਫੋਟੋਆਂ ਉਹ ਵੀ ਕੱਢਦੀਆਂ ਹੋਣੀਆਂ ਘਰੋਂ ਜਿਹੜਾ ਮਕਸਦ ਹੀ ਪੂਰਾ ਹੋ ਗਿਆ ਐ ਕਿਹੜੀ ਪਾਰਟੀਆਂ ਜਿਵੇਂ ਆਹ ਮਾਲਕ ਜੀ ਆ ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਹੈ ਆਪਣੇ ਪੰਜਾਬੀਆਂ ਨੂੰ ਦੇਖੋ ਤੁਹਾਡੇ ਨਾਲ ਲੋਕੀ ਤੁਹਾਨੂੰ ਵਤ ਕੇ ਤੁਹਾਡੇ ਨਾਲ ਦਿੱਤੀ ਸੱਤਾ ਲੈਂਦੇ ਐ ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ ਸੇਵਾ ਕਰਨਾ ਹੈ ਰਾਜ ਨਹੀਂ ਸੇਵਾ ਤੇ ਦੂਜੀ ਪਾਰਟੀਆਂ ਦਾ ਜਿੰਨੀ ਨੈਸ਼ਨਲ ਪਾਰਟੀਆਂ ਉਹਨਾਂ ਦਾ ਮਕਸਦ ਹੈ ਰਾਜ ਕਾਂਗਰਸੀ ਜਦੋਂ ਆਉਣਗੇ ਝੂਠੇ ਵਾਅਦੇ ਕਰਨਗੇ ਕੁਛ ਕਰਨਗੇ ਤੁਸੀਂ ਦੇਖੋ ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਹੈ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ ਗੁਰੂ ਘਰ ਢਾ ਦਿੱਤੇ ਬੇਅਦਬੀਆਂ ਕੀਤੀਆਂ ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾ ਦਿੱਆਂ ਉਹਨਾਂ ਨੂੰ 35% ਬਣਾਤੇ ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾ ਦਿੱਆਂ ਆਪਣੇ ਚ ਕੋਈ ਖੂੰਚ ਕੇ ਹੋ ਕੀ ਗਿਆ ਸਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਾਰ ਭਗਤ ਸਿੰਘ ਜੇ ਆਪਾਂ ਵਾਰ ਆਪਣੇ ਆਪ ਨੂੰ ਸੋਚਦੇ ਪੈਰਾ ਜੰਮਿਆ ਐਜ ਏ ਲੋਖਾ ਨੂੰ ਤਾਂ ਆਪਾ برداشت ਕਰਨਾ ਨਹੀਂ ਚਾਹੀਦਾ ਜਿਹੜੇ ਲੋਕ ਕਹਿੰਦੇ ਕੁਛ ਕਰਦੇ ਕੁਛ ਹੁਣ ਉਹਦੇ ਬਾਅਦ ਕਾਂਗਰਸ ਥੱਕ ਮਰ ਗਈ ਉਹਦੇ ਬਾਅਦ ਖੋਰ ਆਇਆ ਇਨਕਲਾਬ ਦੇ ਨਾਂ ਤੇ ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ ਮਿੱਟੀ ਇੱਥੋਂ ਚੱਕ ਲੈਂਦਾ ਮੱਥੇ ਤੇ ਲਾ ਦਿੰਦਾ ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ ਪਹਿਲੇ ਪੀਪੀ ਪੀਪੀ ਬੜੀ ਸੀ ਪੀਪੀ ਉਹ ਵੀ ਉਹਦੇ ਬਾਅਦ ਹੁਣ ਆ ਆ ਗਈ ਮੈਨੂੰ ਡਰ ਹੈ ਕਿ ਹੋਰ ਨਾ ਆ ਜੇ ਕੋਈ ਕਿਉਂ ਕਿ ਆਪਾਂ ਮਾਦਮ ਸਹੀ ਦੱਸਾਂ ਸਹੀ ਪੰਜਾਬ ਦੀ ਥੋੜੀ ਆਪਣੀ ਜਿਹੜੀ ਮੂਵਮੈਂਟ ਹੈ ਥੋੜੀ ਆਪਣੀ ਜਿਹੜੀ ਸੋਚ ਹੈ ਅਕਾਲੀ ਦਲ ਹੈ ਅਕਾਲੀ ਦਲ ਸ਼ੋਗ ਨਹੀਂ ਅਕਾਲੀ ਦਲ ਇਤਿਹਾਸ ਦੇਖ ਲੋ ਸ਼ਹਾਦਤਾਂ ਦਾ ਇਤਿਹਾਸ ਹੈ ਕੁਰਬਾਨੀਆਂ ਦਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੰਮਾ ਇਤਿਹਾਸ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੈ ਕਿਸੇ ਹੋਰ ਦਾ ਨਹੀਂ ਹੈ ਤੁਸੀਂ ਕਿਸੇ ਪਾਰਟੀ ਦੇ ਚ ਪਤਾ ਕਰ ਲੋ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ ਕਿਸੇ ਮਰਜ਼ੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ ਮੈਨਾਂ ਦਾ 10 15 ਦੇ ਨਾਲ ਹੀ ਖੇਡ ਤੋਂ ਬਾਅਦ ਕਿਤੇ ਗਏ ਗਈ ਨਹੀਂ ਹੋਣੇ ਤੁਸੀਂ ਜਿੰਨੀਆਂ ਵੀ ਮੂਵਮੈਂਟ ਚਲੀਆਂ ਪੰਜਾਬ ਤੋਂ ਕਿਉਂ ਚਲੀਆਂ ਕਿਉਂਕਿ ਤੁਸੀਂ ਜਿਹੜੇ ਸੋਚ ਮਗਰ ਲੱਗ ਜਾਂਦੇ ਹੋ ਉਹਨੂੰ ਅਸੀਂ ਉਈ ਪਰਦੇ ਨੇ ਅੱਜ ਹਾਲਾਤ ਕੀ ਹੈ ਪੰਜਾਬ ਦੇ ਆਪਾਂ ਤਾਂ ਸਮਝਦੇ ਨਹੀਂ ਗੱਲਾਂ ਚ ਆ ਜਾਂਦੀਆਂ ਆ ਜਿਹੜੇ 10 ਸਾਲ ਬਰਬਾਦ ਹੋ ਗਏ ਆਪਣੇ 10 ਸਾਲ ਜਿਹੜਾ ਸੂਬਾ ਕਿੱਥੇ ਦਾ ਕਿੱਥੇ ਜਾ ਸਕਦਾ ਸੀ ਆਪਾਂ ਹੀ ਆਪਾਂ ਦੀ ਲੱਤਾਂ ਵੜਤੀਆਂ ਤੁਸੀਂ 40 ਪਿਛਲੇ 40 ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ 40 ਸਾਲ ਦਾ ਕਿਉਂਕਿ ਤੋਂ ਪਿੱਛੇ ਦਾ ਤੁਸੀਂ ਯਾਦ ਹੀ ਨਹੀਂ ਹੋਣਾ ਪਿਛਲੇ 40 ਸਾਲ ਜੋ ਕੁਛ ਵੀ ਬਣਿਆ ਹੈ ਭਾਵੇਂ ਸੜਕ ਹੈ ਹਾਈਵੇ ਹੈ 에어ਪੋਰਟ ਹੈ ਕੱਸੀਆਂ ਹੈ ਨਹਿਰਾਂ ਹੈ ਪੋਲ ਹੈ ਫਲਾਈਓਵਰ ਹੈ ਤੁਹਾਡੇ ਸੀਵਰੇਜ ਸਿਸਟਮ ਹੈ ਟਿਊਬਵਲ ਦਾ ਕਨੈਕਸ਼ਨ ਹੈ ਖਾਲੇ ਤੁਹਾਡੇ ਅੰਡਰਗਰਾਉਂਡ ਪਾਈਪ ਸਿਸਟਮ ਹੈ ਣਾਣਾ ਮੰਡੀਆਂ ਇੱਥੇ ਗਰੀਬ ਨੂੰ ਆਟਾ ਦਾਲ ਛੱਡਨ ਪੈਨਸ਼ਨ ਐ ਚੀਜ਼ ਸਕਾਲਰਸ਼ਿਪ ਐ ਫੁੱਡ ਇਨ ਪਹਾੜੀ ਇਲਾਕੇ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਐ ਟਿਊਬਵਲ ਐ ਸਾਰੀਆਂ ਇਹ ਚੀਜ਼ਾਂ ਅਕਾਲੀ ਦਲ ਦੀ ਸਰਕਾਰਾਂ ਦੇ ਦਰਾਂ ਨੂੰ ਆ ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ 40 ਸਾਲਾਂ ਦਾ ਆ ਇੱਕ ਦੇਣ ਇਹਨਾਂ ਦੀ ਐ ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ ਬਾਰ-ਬਾਰ ਆਪਾਂ ਆਪਾਂ ਆਪਣੇ ਨੂੰ ਸਮਝਦੇ ਆਪਾਂ ਇਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਦੂਜੇ ਤਜਰਬਾ ਨਵੀਂ ਚੀਜ਼ ਦੇਖੀਏ ਆ ਇੱਕ ਗੱਲ ਸੋਚਿਆ ਤੁਸੀਂ ਦੇਖੋ ਗੁਜਰਾਤ ਦੇ ਲੋਕ ਦੇਖੋ ਉਹਨੂੰ ਪਤਾ ਹੈ ਕਿ ਸਾਰਾ ਕੁਝ ਭਾਜਪਾ ਨੇ ਸਾਨੂੰ ਦੇਣਾ ਹੈ ਸਾਨੂੰ ਮੋਦੀ ਸਾਹਿਬ ਨੇ ਦੇਣਾ ਹੈ ਉਹ ਤਾਂ ਝਾੜਦੇ ਹੀ ਨਹੀਂ ਕਿਸੇ طرف ਉਹਨੂੰ ਲੈਂਡ ਲੋਡ ਕੀ ਉਹਨੂੰ ਤਸੱਲੀ ਹੈ ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ ਇਹ ਆਪਾਂ ਸੋਚਦੇ ਕਿ ਹਾਂ ਆਹ ਪਾਰਟੀ ਸਾਡੀ ਐ ਸੰਸੇਰਾ ਆਓ ਇਹਨੂੰ ਇਹਦੇ ਨਾਲ ਆਪਾਂ ਮੌਕਾ ਦਈਏ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਉਰਿਸਾ ਵਿੱਚ 20 ਸਾਲ ਤੋਂ ਇੱਕੋ ਹੀ ਸੋਚ ਚੱਲ ਰਹੀ ਆਂ ਬੰਧਿਆ ਪ੍ਰਦੇਸ਼ ਦੇਖ ਲਓ ਦੂਜੇ ਸ਼ੂਬੇ ਦੇਖ ਲਓ ਆਪਣੇ ਤਾਂ ਬਾਰ-ਬਾਰ ਬਾਰ-ਬਾਰ ਆਪਾਂ ਅੱਛਾ ਉਹ ਪਾਰਟੀ ਨਾਲ ਉੱਪਰ ਦੇਖਦੇ ਆਂ ਜਿਹਨੇ ਕੁਝ ਕਰਨਾ ਹੀ ਨਹੀਂ ਕੁਝ ਪਰ ਆਪਣੀ ਐ ਕਿ ਇਹਦੀ ਮੁੱਛ ਉੱਤੇ ਹੋਈ ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ ਆਪਾਂ ਸਾਰਾ ਕੁਛ ਹੀ ਰੋਲਾ ਹੋਇਆ ਆ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ ਦੁਖੀ ਹੋ ਕੇ ਮੈਂ ਦੇਖਿਆ ਹੈ ਕਿ ਲੋਕਾਂ ਜਿਹੜੀ ਆ ਸਰਕਾਰ ਹੈ ਆਮ ਆਦਮੀ ਨੇ ਨੇ ਤਬਾਹ ਕਰਤਾ ਹੈ ਆ ਜਿਹੜੀ ਭਗਤ ਸਿੰਘ ਜੀ ਦੇ ਸੋਚਦੇ ਜਿਨ੍ਹਾਂ ਨੇ ਸਰਕਾਰ ਬਣਾਈ ਅੱਜ ਉਹਨਾਂ ਦੇ ਦਿੱਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ ਕੇਜਰੀਵਾਲ ਦੇ ਘਰੇ ਬੈਠੇ ਹਨ ਉਹਨਾਂ ਨੂੰ ਭੱਗੇ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਕੇ ਆਉਣਾ ਵਾਸਤੇ ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ ਕੇਜਰੀਵਾਲ ਕੰਟਰੋਲ ਕਰ ਰਿਹਾ ਹੈ ਕੱਲ ਕੀ ਕਰਦੇ ਸੀ ਵੱਡੇ ਇਨਕਲਾਬ ਲਿਆਵਾਂਗੇ ਸਭ ਤੋਂ ਵੱਡਾ ਸ਼ਰਾਬ ਦਾ ਘਟਾਲਾ ਜੇ ਹੋਇਆ ਹੈ ਨਾ ਅੱਜ ਦਾ ਘਟਾਲਾ ਹੈ ਮੈਂ ਮੈਂ ਕਲੀਅਰ ਕਰਨਾ ਚਾਹਣਾ ਹੈ ਆਹ ਘਟਾਲਾ ਨਹੀਂ ਤਾਂ ਹੁੰਦਾ ਕਿ ਕਿ ਧੱਕੇ ਨਾ ਕੀਤਾ ਕਿਸੇ ਨੂੰ ਮੈਂ ਗਰੰਟੀ ਦਿੰਦਾ ਆ ਐਕਚੁਅਲ ਘਟਾਲਾ ਹੈਗਾ ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ ਇਤੋਂ ਵੱਡਾ ਘਟਾਲਾ ਪੰਜਾਬ 'ਚ ਕੀਤਾ ਹੈ ਨਾ ਇਹ ਸ਼ਰਾਬ ਦਾ ਜਿਹੜਾ ਕੀਤਾ ਹੈ ਤੇ ਹੁਣ ਭਗਵਾਨ ਤਮਨੂ ਦਾ ਉਹਨਾਂ ਨੇ ਬੰਦ ਲਿਆ ਹੱਥਾਂ ਬਾਹਵਾਂ ਨਾਲ ਜੋ ਕਹਿੰਦੇ ਉਹ ਕਰਉਂਦੇ ਹੁਣ ਨਹੀਂ ਤਾਂ ਭਗਵਾਨ ਤਮਨ ਵੀ ਨਾਲ ਹੀ ਜਾਣਾ ਸੀ ਇਸ ਘਟਾਲੇ ਦੇ ਅੰਦਰ ਅਗੇ ਬ੍ਰੇਕਾਂ ਹੱਲਾਈ ਬੈਠੇ ਆ ਜੇ ਬ੍ਰੇਕਾਂ ਖੋਲ ਦੇਣ ਮਨਾਂ ਇੱਕ ਦਿਨ ਨਹੀਂ ਕੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਹੇ ਅੰਦਰ ਹੋਣ ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ ਆ ਇਕੱਲੇ ਨਹੀਂ ਸੀ ਇਹਨਾਂ ਦਾ ਕਿਹੜਾ ਇਹ ਨੜ ਕੀਤਾ ਐਸ ਕਰਕੇ ਆਪਾਂ ਸਾਰੇ ਪ੍ਰੋਫੈਸਰ ਪਿਆਰੇ لال ਜੀ ਆਏ ਆ ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ ਆ ਬੜੀ ਲੋੜ ਹੈ ਜਦੋਂ ਆਪਾਂ ਅਜਿਹੇ ਦਿਨ ਆਉਂਦੇ ਆ ਇਹ ਆਪਾਂ ਡਿਸਕਸ਼ਨ ਕਰਦੇ ਆਂ ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਐ ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ ਉਹਨਾਂ ਦੇ ਅੱਜਕੱਲ ਟੀਵੀ ਨੇ ਸੋਸ਼ਲ ਮੀਡੀਆ ਨੇ ਆ ਅਜਿਹੇ ਟੈਲੀਫੋਨ ਨੇ ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੰਦਾ ਉਹ ਜਿਹੜੀ ਸੋਚ ਐ ਆਪਣੀ ਸਾਰੀ ਦੀ ਬਦਲ ਦਿੰਦੀ ਮੈਂਟਲੀ ਸੋਚ ਬਦਲ ਦਿੰਦੀ ਸੋ ਆਪਾਂ ਨੂੰ ਲਗਾਤਾਰਾ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ ਮੈਂ ਤਾਂ ਇਹ ਕਹਿੰਦਾ ਜਿਵੇਂ ਉਹ ਲੱਮਲਾ ਚੱਲ ਰਿਹਾ ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ ਆਪਣੇ ਬੱਚ ਕੋਈ ਵੀ ਇਤਿਹਾਸਿਕ ਜਨ ਹੈ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜਰੂਰ ਲੈ ਕੇ ਜਾਓ ਤੇ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ ਉਹਦਾ ਉਹਦਾ ਇਤਿਹਾਸਿਕ ਮੁੱਲਕ ਕੋਈ ਨਹੀਂ ਦੱਸ ਸਕਦਾ ਕਿਤੇ ਹੋੜ ਹੈ ਹੀ ਨਹੀਂ ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਕੱਲੁਕਰਾ ਕੀ ਹੋਇਆ ਸੀ ਇਹਦੇ ਵੱਡਾ ਕੱਲੁਕਰਾ ਕੀ ਹੋਇਆ ਸੀ ਜਦੋਂ ਕੀਤੀ 30000 ਸਿੰਘਾਂ ਨੂੰ ਮਾਰਨ ਤੱਕ ਸ਼ਹੀਦ ਕਰ ਦਿੱਤਾ ਹੋਏ ਆਪਾਂ ਕਿਸ ਨੂੰ ਪਤਾ ਸੀ ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਆਪਾਂ ਜੇ ਆਪਾਂ ਆ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ ਤੇ ਆਪਣਾ ਫਿਊਚਰ ਨੂੰ ਪਤਾ ਹੀ ਨਹੀਂ ਲੱਗਣਾ ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ ਮੈਂ ਕਹਿੰਦਾ ਬਹੁਤ ਵੱਡੀ ਦੇਨ ਦਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ ਜਿਨ੍ਹਾਂ ਨੇ ਆਪਣੇ ਟਿਨੇਓਂ ਮੈਨੂੰ ਲੱਗਾ 1200 ਕਰੋੜ ਰੁਪਏ ਲਾ ਕੇ ਆ ਉਸ ਮਾਲਿਆ ਸਾਰ ਪ੍ਰਕਾਸ਼ ਸਿੰਘ ਬਾਦਰੀ ਕੋਈ ਸਨ ਇਨਸਾਨ ਸੀ ਜਿਨਹਨੇ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਉਂਦੇ ਸੀ ਆਪ ਜਾਣਦੇ ਸੀ ਮਨਾਉਣ ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ ਉਹਨਾਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਸੀ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ ਮੈਨੂੰ ਲੱਗਾ 2.500 ਕਰੋੜ ਰੁਪਏ ਲਾ ਕੇ ਉਹ ਮੈਨੂੰ ਲੱਗਾ ਹਰ ਹਫਤੇ ਮੀਟਿੰਗ ਕਰਦੇ ਸੀ ਉੱਥੇ ਕਿਵੇਂ ਬਣਾਉਣਾ ਬਣਾ ਕੇ ਇੰਨੀ ਖੂਬਸੂਰਤ ਜਗ੍ਹਾ ਬਣਾਈ ਜਿਸ ਦਿਨ ਦੀ ਸਰਕਾਰ ਗਈ ਹੈ ਉੱਥੇ ਜਾ ਕੇ ਦੇਖੋ ਕੀ ਹਾਲਤ ਹੈ ਬੂਟੇ ਹੀ ਮੱਚ ਗਏ ਸਦੇ ਹੈਗੇ ਗੁਰੂ ਰਬੀਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਨ ਕਰਦੇ ਵਾਸਤੇ ਪਲਾਨਿੰਗ ਕਰ ਲਈ 150 ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ ਸਰਕਾਰ ਗਈ ਤੇ ਨਾਲ ਨਾਲ ਕੰਮ ਰੋਕ ਦਿੱਤਾ ਦੁਰਗਿਆਨਾ ਮੰਦਿਰ ਜਾ ਕੇ ਦੇਖੋ ਅੰਮ੍ਰਿਤ ਸਰ ਕਿੰਨੀ ਖੂਬਸੂਰਤ ਪਲਾਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ ਜਦੋਂ ਸਰਕਾਰ ਗਈ ਉੱਥੇ ਰੁਕ ਗਿਆ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਵੰਦੀ ਕਾਤਾ ਸਾਡ ਕੀਤੇ ਆਜੋ ਭਗਤ ਸਿੰਘ ਸਤਿਗੁਰੂ ਜੀ ਰਾਜ ਜੀ ਸਾਰਿਆਂ ਦੇ ਜਿਹੜੇ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇੰਨਾ ਸ਼ਹੀਦਾਂ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਆ ਆਪਣੇ ਦੇਸ਼ ਵਾਸਤੇ ਤੋਂ ਮੈਂ ਇਹਨਾਂ ਕਹਿਣਾ ਚਾਹਣਾ ਪੰਜਾਬੀਓ ਪੰਜਾਬ ਨੂੰ ਬਚਾ ਲਓ ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ ਕਿਉਂਕਿ ਪੰਜਾਬ ਜੇ ਅੱਜ ਨਾ ਬਚਿਆ ਅਗਿਆ ਪੀੜ੍ਹਾ ਵਾਸਤੇ ਆਪਾਂ ਪੱਕੀ ਕੀ ਸੁਨਿਆ ਦੇਵਾਂਗੇ ਤਾਂ ਇੱਕ ਝੱਡੇ ਹੋ ਕੇ ਇਕੱਠੇ ਹੋ ਪੰਜਾਬ ਦੀ ਆਵਾਜ਼ ਪੰਜਾਬੀਆਂ ਦੀ ਦਿਲਾਂ ਦੀ ਧੜਕਣ ਪੰਜਾਬੀਆਂ ਦੀ ਜਿਹੜੇ ਪੰਜਾਬ ਬਸਿਆ ਹੈ ਸਭ ਭਾਈਚਾਰੇ ਇੱਕ ਜੀ ਖੂਨ ਚ ਬਸੀ ਜਾ ਉਹ ਸ਼੍ਰੋਮਣੀ ਅਕਾਲੀ ਦਲ ਹੈ ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਿਣਾ ਚਾਹਣਾ ਹੈ ਸ਼੍ਰੋਮਣੀ ਅਕਾਲੀ ਦਲ ਥੋੜੀ ਆਪਣੀ ਫੌਜ ਹੈ ਆਪਣੀ ਪਾਰਟੀ ਆਪਣੀ ਜਥੇਬੰਦੀ ਹੈ ਅੱਜ ਜਥੇਬੰਦੀ ਨੂੰ ਤਗੜੇ ਕਰ ਲੋ ਅੱਜ ਐਜੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਦੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ ਜਿਹੜੀਆਂ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ ਸੌਣੀਆਂ ਸੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੇਨਤੀ ਕਰਦਾ ਜਿਦਾ ਕਾਲੀ ਜੱਫੇ ਦੀ ਸਾਰੀ ਜਥੇਬੰਦੀ ਨੂੰ ਤੇ ਪ੍ਰੋਫੈਸਰ ਸਾਹਿਬਾਂ ਦੇ ਡਾਕਟਰ ਜੇਬਾਈ ਦਾ ਸਤਿਕਾਰ ਕਰਨਾ ਸਾਰੇ ਇਸ ਸਟੇਜ ਤੇ ਆ ਜਾਓ ਬਾਦ ਸਾਹਿਬ ਸਰਪੋ ਸਾਹਿਬ ਖਾਲਸਾ ਜੀ ਨੂੰ